ਕਰਦੇ, ਬੰਦ ਕਰਦੇ ਭਾ, ਇਹ ਲੱਕੀ ਦੀ ਮਸ਼ੀਨ ਹੈ, ਵੀਡੀਓ ਬਣ ਗਈ ਹੈ, ਬੰਦ ਕਰ ਦੇ, ਬੰਦ ਕਰ ਦੇ, ਚੰਗਾ ਰਹਿ ਜਾਏਗਾ। ਬਿਲਕੁਲ। ਪੁਲਿਸ ਵੀ ਆ ਗਈ ਦੀ ਹੈ, ਸਾਰਾ ਕੁਛ ਆ ਗਿਆ, ਸਟਾਫ ਵੀ ਆ ਗਿਆ ਸਾਰਾ ਹੀ। ਦੌੜੀ ਨਾ ਪਾ, ਤੇਰੀ ਵੀਡੀਓ ਬਣ ਗਈ ਦੀ ਹੈ। ਇੱਕ ਮੈਂ ਵੀਡੀਓ ਬਣਾ ਰਿਹਾ, ਇਹ ਲੱਕੀ ਦੀ ਮਸ਼ੀਨ ਫੜੀ ਹੈ, ਕੱਲ੍ਹ ਨੂੰ ਮੈਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਮਿਲ ਸਕਦੀ ਹੈ, ਅਗਰ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ। ਕੰਦਰੋੜੀ ਵਾਲਾ ਲੱਕੀ ਜੋ ਅਨਿਲ ਹੈ, ਇਹ ਉਹਦੀ ਜੇਸੀਬੀ ਹੈ। ਇਹਦੇ 'ਚ ਟਰੈਕਟਰ ਲੱਗੇ ਦਾ, ਇੱਕ ਕਿਸ਼ਨ ਸਿੰਘ ਜੋ ਕਿ ਬਾੜੀ ਦਾ ਆ, ਇੱਕ ਰਾਹੁਲ ਬਨਿਆਲ। ਦੇਖੋ ਵੀਡੀਓ। ਬਿਲਕੁਲ ਜੀ, ਬਿਲਕੁਲ ਜੀ, ਇਹ ਲੱਕੀ ਦੀ ਮਸ਼ੀਨ ਲੱਗੀ ਹੈ, ਦੇਖੋ ਪੂਰੀ ਖੱਡ ਪੁੱਟਤੀ ਹੈ। ਇੱਕ ਮੈਂ ਵੀਡੀਓ ਬਣਾ ਰਿਹਾ, ਇਹ ਲੱਕੀ ਦੀ ਮਸ਼ੀਨ ਫੜੀ ਹੈ, ਕੱਲ੍ਹ ਨੂੰ ਮੈਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਮਿਲ ਸਕਦੀ ਹੈ, ਅਗਰ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ। ਤੇ ਕੰਦਰੋੜੀ ਵਾਲਾ ਲੱਕੀ ਜੋ ਅਨਿਲ ਹੈ, ਇਹ ਉਹਦੀ ਜੇਸੀਬੀ ਹੈ। ਇਹਦੇ 'ਚ ਟਰੈਕਟਰ ਲੱਗੇ ਦਾ, ਇੱਕ ਕਿਸ਼ਨ ਸਿੰਘ ਜੋ ਕਿ ਬਾੜੀ ਦਾ ਆ, ਇੱਕ ਰਾਹੁਲ ਬਨਿਆਲ, ਇਹਦਾ ਵੀ ਟਰੈਕਟਰ ਲੱਗਾ, ਬਾਕੀਆਂ ਦਾ ਮੈਨੂੰ ਪਤਾ ਨਹੀਂ ਹੈ। ਸਰ, ਮੈਂ ਦੋ ਟਰੈਕਟਰ ਦੇਖਿਆ ਜੀ। ਇਹ ਦੇਖੋ ਵੀਡੀਓ। ਬਿਲਕੁਲ ਜੀ, ਬਿਲਕੁਲ ਜੀ, ਇਹ ਲੱਕੀ ਦੀ ਮਸ਼ੀਨ ਲੱਗੀ ਹੈ, ਦੇਖੋ ਪੂਰੀ ਖੱਡ ਪੁੱਟਤੀ ਹੈ। ਇਹ ਬੜੇ ਦਿਨਾਂ ਦੀ ਇਸ ਬੰਦੇ ਦੀ ਤਲਾਸ਼ ਸੀ। ਬੰਦ ਕਰ ਦੇ ਭਾ, ਇਹ ਲੱਕੀ ਦੀ ਮਸ਼ੀਨ ਹੈ, ਵੀਡੀਓ ਬਣ ਗਈ ਹੈ, ਬੰਦ ਕਰ ਦੇ, ਬੰਦ ਕਰ ਦੇ, ਚੰਗਾ ਰਹਿ ਜਾਏਗਾ। ਬਿਲਕੁਲ ਬੰਦ ਕਰ ਦੇ ਭਾ, ਕੋਈ ਨੁਕਸਾਨ ਨਹੀਂ ਹੈ ਇਹਦਾ, ਕੋਈ ਨੁਕਸਾਨ ਨਹੀਂ ਹੈ।
ਨਹੀਂ, ਨਹੀਂ, ਕੋਈ ਚੱਕਰ ਨਹੀਂ ਭਾਜੀ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਪੁਲਿਸ ਵੀ ਆ ਗਈ ਦੀ ਹੈ, ਸਾਰਾ ਕੁਛ ਆ ਗਿਆ, ਸਟਾਫ ਵੀ ਆ ਗਿਆ ਸਾਰਾ ਹੀ।
ਕੋਈ ਨਹੀਂ, ਕੋਈ ਨਹੀਂ।
ਦੌੜੀ ਨਾ ਪਾ, ਤੇਰੀ ਵੀਡੀਓ ਬਣ ਗਈ ਦੀ ਹੈ।
ਭਾਜੀ, ਮੈਂ ਇੱਥੇ ਹੀ, ਮੈਂ ਕਿਸੇ ਨੂੰ
ਆਹ, ਬਿਲਕੁਲ, ਤੇਰਾ ਕੋਈ ਕਸੂਰ ਨਹੀਂ ਭਾ, ਤੂੰ ਸਾਈਡ ਤੇ ਹੋ।
ਨਹੀਂ, ਨਹੀਂ।
ਪੁਲਿਸ ਵੀ ਆ ਗਈ ਹੈ ਸਰ, ਮੇਰਾ ਐਦਾਂ ਘੁਮਾਣੀ, ਤੇਰਾ ਨਾਂ ਨਹੀਂ ਆਏਗਾ ਭਾ, ਤੂੰ ਪਿੱਛੇ ਹੋ ਜਾ।
ਉਹ ਮੈਂ ਤਾਂ ਵੀ ਤੁਹਾਡੇ ਲੱਗੀ ਹਾਂ।
ਇਹ ਦੇਖੋ ਜੀ, ਇਹ ਲੱਕੀ ਦੀ ਮਸ਼ੀਨ ਹੈ, ਲੱਕੀ ਮਾਈਨਿੰਗ ਕਰਵਾ ਰਿਹਾ ਜੀ। ਔਰ ਇਹ ਦੇਖ ਲਓ, ਲੱਕੀ ਮਾਈਨਿੰਗ ਕਰਾ ਰਹੇ ਨੇ, ਪੰਜ ਟਰੈਕਟਰ ਲਾਏ ਆ ਔਰ ਇੱਕ ਦੋ ਟਰੈਕਟਰ ਦਾ ਮੈਨੂੰ ਪਤਾ। ਇਹ ਦੇਖੋ, ਇਹ ਭਰੇ ਦੇ ਟਰੈਕਟਰ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਬਸ। ਦੇਖੋ ਜੀ, ਲੱਕੀ ਮਾਈਨਿੰਗ ਕਰਾ ਰਿਹਾ, ਲੱਕੀ ਦੀ ਮਸ਼ੀਨ ਹੈ, ਇਹ ਨੰਬਰ ਹੈ ਜੀ। ਇਹਨੇ ਪੂਰੀ ਕੰਦਰੋੜੀ ਦੀ ਖੱਡ ਪੁੱਟ ਅੜੀ ਔਰ ਸਾਡੇ, ਇਹ ਦੇਖੋ ਜੀ, ਇਹ ਲੱਕੀ ਦੀ ਮਸ਼ੀਨ ਹੈ, ਦੇਖੋ, ਇਹ ਦੇਖੋ, ਇਹ ਦੇਖੋ ਜੀ, ਪੂਰੀ ਖੱਡ ਪੁੱਟ ਲਈ ਹੈ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਸਿੰਘ ਤੇ ਲੈਟ ਸ਼੍ਰੀ ਕੁਲਵੰਤ ਸਿੰਘ ਹੈ।
ਕੀ ਗੱਲ ਕੀ ਹੈ? ਕਿੱਥੇ ਹੋ ਰਹੀ ਹੈ?
ਇਹ ਮਾਈਨਿੰਗ ਹੋ ਰਹੀ ਹੈ, ਸਾਡੇ ਕੰਦਰੋੜੀ ਹੋ ਰਹੀ ਹੈ, ਖੱਡ ਦੇ ਵਿੱਚ ਹੋ ਰਹੀ ਹੈ।
ਕੌਣ ਕਰਵਾ ਰਿਹਾ?
ਇਹ ਅਨਿਲ ਕੁਮਾਰ ਕਰਵਾ ਰਿਹਾ, ਲੈਟ ਸ਼੍ਰੀ ਕਿਸ਼ੋਰ ਕੁਮਾਰ ਕਰਵਾ ਰਿਹਾ, ਜੋ ਜੀ ਕੰਦਰੋੜੀ ਤੋਂ ਹੈ ਜੀ। ਰਾਤ ਨੂੰ ਅਸੀਂ ਇਹਦੀ ਇੱਕ ਵੀਡੀਓ ਵੀ ਬਣਾਈ ਹੈ, ਜੋ ਅਸੀਂ ਜੋ ਹੈ ਸੈਂਡ ਕਰਤੀ ਹੈ ਜੀ ਇਹਨਾਂ ਨੂੰ, ਜੋ ਆਪਣੇ ਪੱਤਰਕਾਰ ਸਾਹਿਬ ਹੈ, ਇਹਨਾਂ ਨੂੰ ਜੋ ਅਸੀਂ ਸੈਂਡ ਕਰਤੀ ਹੈ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਉਹ ਜਿਹੜੀ ਮਾਈਨਿੰਗ ਹੋ ਰਹੀ ਹੈ, ਨਜਾਇਜ਼ ਹੋ ਰਹੀ ਹੈ?
ਮਾਈਨਿੰਗ ਨਜਾਇਜ਼ ਹੋ ਰਹੀ ਹੈ। ਸਾਡੀ ਜਗ੍ਹਾ, ਅਸੀਂ ਜਗ੍ਹਾ ਦੇਖਣ ਜਾਂਦੇ ਹਾਂ ਤੇ ਉੱਥੇ ਅੱਗੇ ਆਵਾਜ਼ ਆਉਂਦੀ ਹੈ ਵੀ ਲਾਈਟ ਵੀ ਆਉਂਦੀ ਹੈ, ਟਰੈਕਟਰਾਂ ਦੀ ਆਵਾਜ਼, ਜੇਸੀਬੀ ਦੀ। ਅਸੀਂ ਕੱਲ੍ਹ ਖੁਦ ਜਾ ਕੇ ਉੱਥੇ ਚੈੱਕ ਕੀਤਾ ਜੀ।
ਇਹਦੇ ਬਾਰੇ ਸ਼ਿਕਾਇਤ ਕੀਤੀ ਤੁਸੀਂ ਕੋਈ?
ਸ਼ਿਕਾਇਤ ਅੱਜ ਕੀਤੀ ਹੈ, ਸ਼ਿਕਾਇਤ ਕੀਤੀ ਹੈ ਔਰ ਉਹਦੇ ਬਾਅਦ ਅਸੀਂ ਜੋ ਹੈ ਕੰਪਲੇਂਟ ਵੀ ਪਾਵਾਂਗੇ ਉਹਦੀ। ਉਹ ਸਾਡੀ ਜਗ੍ਹਾ ਹੈਗੀ, ਸਾਡੀ ਜੱਦੀ, ਮੇਰੇ ਮਦਰ ਹੈ, ਮੇਰੀ ਮਦਰ ਦੀ ਜੱਦੀ ਜਗ੍ਹਾ, ਉਹਨਾਂ ਨੇ ਮੇਰੇ ਨਾਂ 'ਤੇ ਜੋ ਹੈ ਜਗ੍ਹਾ ਇਹ ਵਸੀਅਤ ਵੀ ਕਰਤੀ ਦੀ ਹੈ ਉਹਦੀ ਜੀ।
ਤੁਹਾਡੀ ਜਗ੍ਹਾ ਤੇ ਮਾਈਨਿੰਗ ਕੀਤੀ ਜਾ ਰਹੀ ਹੈ?
ਹਾਂਜੀ, ਸਾਡੀ ਜਗ੍ਹਾ ਦੇ ਨਾਲ ਹੀ ਆ, ਉੱਥੇ ਮਾਈਨਿੰਗ ਕੀਤੀ ਜਾ ਰਹੀ ਹੈ ਜੀ। ਹਾਂਜੀ, ਉਹ ਇਹ ਮਾਈਨਿੰਗ ਤਾਂ 5-6 ਮਹੀਨੇ ਤੋਂ ਹੋ ਰਹੀ ਹੈ, ਲੇਕਿਨ ਕੱਲ੍ਹ ਅਸੀਂ ਪੂਰਾ ਚੈੱਕ ਕੀਤਾ।
ਕਦੋਂ ਤੋਂ ਹੋ ਰਹੀ ਹੈ?
ਕੱਲ੍ਹ ਅਸੀਂ ਇਹਦੀ ਵੀਡੀਓ ਬਣਾਈ ਹੈ ਇੱਕ, ਔਰ ਜੇਸੀਬੀ ਦੀ ਵੀ ਬਣਾਈ ਹੈ, ਟਰੈਕਟਰ ਦੀ ਵੀ, ਭਰਦੇ ਵੀ ਬਣਾਈ ਹੈ।
ਮਾਈਨਿੰਗ ਵਿਭਾਗ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ?
ਨਹੀਂ ਨਹੀਂ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਉਹ ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੇ ਮੁੰਡਿਆਂ ਦੇ ਬਿਨਾਂ ਬੇਨਜਾਇਜ਼ ਪਰਚੇ ਪਾਉਂਦਾ ਜੀ।
ਕਿਹਦੇ ਵੱਲੋਂ ਪਰਚੇ, ਕਿਹਦੇ ਵੱਲੋਂ ਪਾਏ ਗਏ ਨੇ?
ਪਰਚੇ ਅਨਿਲ ਕੁਮਾਰ, ਅਨਿਲ ਕੁਮਾਰ ਜੋ ਹੈ ਕੰਦਰੋੜੀ ਦਾ, ਉਹਦੇ ਥਰੂ ਪਾਏ ਗਏ ਜੀ।
ਪਰਚੇ ਪਵਾਉਣ ਦਾ ਕਾਰਨ?
ਕਾਰਨ ਇਹ ਹੈ ਕਿ ਜੇ ਅਸੀਂ ਆਪਣੀ ਜਗ੍ਹਾ ਦੇਖਣ ਜਾਈਏ ਤੇ ਇਹ ਬੋਲਦਾ ਕਿ ਮੇਰੀ ਜਗ੍ਹਾ, ਇਹਨੇ ਜਗ੍ਹਾ ਜੋ ਹੈ ਰੈਂਟ 'ਤੇ ਲਈ ਦੀ ਹੈ, ਲੇਕਿਨ ਇਹ ਸਾਡੇ ਮਦਰ ਦੇ ਨਾਂ 'ਤੇ ਜੱਦੀ ਜਗ੍ਹਾ, ਉਹਦੇ ਮਾਂ ਪਿਓ ਦੀ ਜਗ੍ਹਾ ਹੈਗੀ ਆ, ਜੋ ਮੇਰੀ ਮਦਰ ਦੇ ਨਾਂ 'ਤੇ ਬੋਲੀ ਜਾਂਦੀ ਹੈ, ਫਰਦ ਦੇ ਵਿੱਚ ਵੀ ਬੋਲੀ ਜਾਂਦੀ ਹੈ।
ਹੁਣ ਕੀ ਕਾਰਵਾਈ ਚਾਹੁੰਦੇ ਹੋ?
ਹੁਣ ਕਾਰਵਾਈ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏ। ਅਗਰ ਅਸੀਂ ਕਿਸੇ ਪ੍ਰਸ਼ਾਸਨ ਨੂੰ ਕਿਤੇ ਜਾਣ ਦੀ ਕੋਸ਼ਿਸ਼ ਕਰਨੇ ਆ, ਸਾਡੇ ਤੋਂ ਪਹਿਲੇ ਹੀ ਉੱਥੇ ਪੁੱਜੇ ਦਾ ਹੁੰਦਾ ਜੀ। ਸਾਡੇ ਤੇ ਪਹਿਲੇ ਹੀ ਪਰਚਾ ਜੋ ਆ ਪਾਇਆ ਗਿਆ ਬੱਚਿਆਂ ਦੇ ਨਾਂ ਤੇ, ਕਿ ਬੱਚੇ ਉੱਥੇ ਥੇ ਵੀ ਨਹੀਂ।